ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Gill dairy farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਆਂ। ਉਮੀਦ ਕਰਦੇ ਆਂ ਸਾਰੇ ਠੀਕ ਠਾਕ ਹੋਵੋਗੇ ਤੇ ਸਾਰਿਆਂ ਦੇ ਪਸ਼ੂ ਵੀ ਠੀਕ ਠਾਕ ਹੋਣਗੇ। ਅੱਜ ਦੀ ਵੀਡੀਓ 'ਚ ਤੁਹਾਨੂੰ ਤਿੰਨ ਝੋਟੀਆਂ ਵਿਖਾਲਾਂਗੇ, ਬਿਲਕੁਲ ਤਾਜ਼ੀਆਂ ਸੂਈਆਂ। ਗੱਲਬਾਤ ਕਰਦੇ ਆਂ ਵੀਰ ਨਾਲ ਤੇ ਇਹਨਾਂ ਝੋਟੀਆਂ ਦੀ ਤੁਹਾਨੂੰ ਡਿਟੇਲ ਦੱਸਦੇ ਆਂ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਗਿੱਲ ਸਾਹਿਬ।
ਕੀ ਹਾਲ ਚਾਲ ਜੀ?
ਵਾਹ ਕਿਰਪਾ ਵਾਹਿਗੁਰੂ ਗੁਰੂ ਰਾਮਦਾਸ ਦੀ ਕਿਰਪਾ ਵਾ। ਤੇ ਪਿਛਲਾ ਵੀਰ ਜੀ ਜਿੰਨਾ ਵੀ ਮਾਲ ਸੀ ਆਪਣਾ ਸਾਰਾ ਸੇਲ ਹੋ ਗਿਆ।
ਹਾਂਜੀ।
ਤੇ ਹੁਣ ਵੀ ਆਪਾਂ ਝੋਟੀਆਂ ਤੇ ਆਪਣੇ ਕੋਲ ਆ 6।
ਹਾਂਜੀ।
ਤੇ ਤਿੰਨ ਦੁੱਧ ਤੇ ਚੜੀਆਂ ਨੇ ਤੇ ਤਿੰਨ ਉਹ ਪਰੇ ਬੱਝੀਆਂ, ਉਹ ਦਿਹਾੜੀ ਡੰਗ ਠਹਿਰ ਕੇ ਵੀਡੀਓ ਪਾਵਾਂਗੇ।
ਠੀਕ ਹੈ ਜੀ।
ਤੇ ਸਭ ਤੋਂ ਪਹਿਲਾਂ Gill dairy farm ਵੇਖਣ ਵਾਲੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਤੇ ਵੱਧ ਤੋਂ ਵੱਧ Gill dairy farm ਨੂੰ ਲਾਈਕ, ਸ਼ੇਅਰ ਤੇ ਕਮੈਂਟ ਚੰਗੇ ਚੰਗੇ ਕਰੋ।
ਹਾਂਜੀ।
ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਹਾਂਜੀ।
ਤੇ ਵੀਰ ਜੀ, ਨਾਂ ਹੈ ਆਪਣਾ ਤਰਸੇਮ ਸਿੰਘ, ਪਿੰਡ ਗ੍ਰੰਥਗੜ੍ਹ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਫੋਨ ਨੰਬਰ 8264 ਤੇ 48827। ਤੇ ਇਹ ਵੀਰ ਜੀ, ਜਿਹੜੇ ਮੇਰੇ ਵੀਰ ਨੂੰ ਨਹੀਂ ਪਤਾ ਲੱਗਦਾ ਫੋਨ ਕਰ ਲੇ।
ਠੀਕ ਹੈ। ਹਾਂਜੀ।
ਬਟਾਲਾ ਸ਼ਹਿਰ, ਉੱਥੋਂ 5-6 ਕਿਲੋਮੀਟਰ ਪੈਂਦਾ ਵਡਾਲਾ ਗ੍ਰੰਥੀਆਂ।
ਠੀਕ ਹੈ ਜੀ।
ਤੇ ਉਹ ਨਾਲ ਹੀ ਆਪਣਾ ਪਿੰਡ ਆ ਕਿਲੋਮੀਟਰ। ਇਧਰੋਂ ਹਰਚੋਵਾਲ ਵੱਲੋਂ, ਹੁਸ਼ਿਆਰਪੁਰ ਵੱਲੋਂ ਜਿਹਨੇ ਆਉਣਾ ਹਰਚੋਵਾਲ ਆਣ ਕੇ, ਤੇ ਕਾਦੀਆਂ ਦੇ ਲਾਗੋਂ ਵੀ 5-6 ਕਿਲੋਮੀਟਰ ਪੈਂਦਾ।
ਹਾਂਜੀ।
ਤੇ ਵੀਰ ਜੀ, ਆਪਣੇ ਕੋਲ ਤਿੰਨ ਝੋਟੀਆਂ ਨੇ ਤਾਜ਼ੀਆਂ ਸੂਈਆਂ, ਦੋਂਦੀਆਂ ਚੌਗੀਆਂ।
ਨਗੀਨੇ ਪੀਸ।
ਹਾਂ, ਜ਼ਿਆਦਾ ਚੰਗੀਆਂ, ਸਿੰਗ ਸੰਗ ਦੀ ਕੁਆਲਿਟੀ ਵਿਖਾ ਦਿਓ। ਸੂਈਆਂ ਵੀ ਤਾਜ਼ੀਆਂ, ਚੌਹਾਂ ਤੋਂ ਪੰਜਾਂ ਪੰਜਾਂ ਦਿਨਾਂ ਦੀਆਂ।
ਆਹ ਵੇਖੋ, ਆਹ ਬੱਚਾ ਜੀ।
ਹਾਂ,
ਤੇ
ਨਾ ਕੁਆਲਿਟੀ ਵਿਖਾਓ ਮਗਰ ਭਾਜੀ।
ਇਹ ਦੋਂਦੀ ਝੋਟੀ ਆ ਵੀਰ ਜੀ।
ਦੋ ਦੰਦ।
ਦੋ ਦੰਦ, ਰੂਮ ਵਰਗੀ ਚਵਾਈ ਪੋਲੀ ਹੋ ਗਈ, ਐਵੇਂ ਕੋਈ
ਚੋਣ ਚਾਣ ਬਹੁਤ ਜ਼ਿਆਦਾ ਚੰਗੀ ਪੋਲੀ ਆ,
ਆਹ ਵੇਖੋ।
ਛੋਟਾ ਨਿਆਣਾ ਵੀ ਭਾਵੇਂ ਬਹਿ ਕੇ ਚੋਲੇ।
ਠੀਕ ਹੈ ਜੀ।
ਹਾਂਜੀ, ਤੇ ਦੁੱਧ ਵੀ ਜੀ ਇੱਕ 12 ਕਿਲੋ ਹੋਊਗਾ, ਆਪਾਂ 11 ਦੱਸ ਕੇ ਦੇਣੀ ਜੀ।
ਆਹ ਵੇਖ ਲਓ ਥਣਾਂ ਦੀ ਕੁਆਲਿਟੀ।
ਦੋ ਡੰਗ ਕੋਈ ਤਿੰਨ ਡੰਗ ਆਪਣੀ ਤਸੱਲੀ ਕਰਕੇ ਵੀਰ ਕੋਈ ਲੈ ਜੇ ਤਸੱਲੀ ਕਰਕੇ।
ਅਮਨ ਵੀਰ ਅੱਜ ਖੋਲ ਖੋਲ ਕੇ ਵਿਖਾਊਗਾ।
ਹਾਂਜੀ,
ਜ਼ਿਆਦਾ ਚੰਗੀਆਂ ਨੇ ਗਿੱਲ ਸਾਹਿਬ, ਚੋਣ ਚਾਣ ਬਹੁਤ ਪੋਲੀ ਆ, ਕੋਈ ਵੀ ਭੈਣ ਭਰਾ ਚੂਗਾ।
ਠੀਕ ਹੈ ਜੀ।
ਕਹਿਣ ਵਾਲਾ ਨਾ ਹੋਊਗਾ ਗਿੱਲ ਸਾਹਿਬ, ਇੱਧਰ ਵੇਖੋ ਦੋ ਦੰਦ
ਹਾਂ, ਇਹ ਕਹਿਣ ਵਾਲਾ ਉਹਦਾ ਦੋ ਦੰਦ ਜੋ ਵੀਰ ਜੀ।
ਆਹ ਵੇਖੋ ਦੋ ਦੰਦ ਆ।
ਦੋ ਦੰਦ ਆ ਤੇ ਝੋਟੀ ਦੁੱਧ ਚਵਾਊਗੀ 13 ਕਿਲੋ ਤੇ 11 ਕਿਲੋ ਦੁੱਧ ਹੋਣੇ ਆ ਝੋਟੀ ਨੂੰ।
ਠੀਕ ਹੈ। 13 ਕਿਲੋ। ਆਹ ਵੇਖੋ।
ਤੇ ਗਿੱਲ ਸਾਹਿਬ ਵਿਖਾਲ ਦੋ, ਵੇਖ ਲਓ, ਰੀਝਾਂ ਨਾਲ ਪਾਲੀਆਂ ਕਿਸੇ ਨੇ, ਦੋਂਦੀ
ਹਾਂਜੀ ਹਾਂਜੀ।
ਐ ਦਾਣੇ ਨਾਲ ਪਲੀ ਜੀ, ਵੇਖ ਲਓ ਝੋਟੀ।
ਝੋਟੀ ਆ।
ਤੇ ਮੁੱਲ ਉਹ ਕਰਨੇ ਜੇ ਅੱਜ ਵੀ ਮੇਲਾ ਲੁੱਟਣ ਵਾਲੀ ਗੱਲ ਹੀ ਆ, ਜਿਹੜਾ ਕੋਈ ਵੀਰ ਲੈ ਗਿਆ ਲੈ ਗਿਆ।
ਠੀਕ ਹੈ।
ਇਹ ਇੱਕ ਕੁਆਲਿਟੀ ਬਹੁਤ ਸੋਹਣੀ ਜਿੱਡੀ ਝੋਟੀ।
ਹਾਂਜੀ ਹਾਂਜੀ।
ਬੱਚੇ ਕਰਕੇ ਬਾਹਰ
ਆਹ ਵੇਖੋ, ਗੈਪ ਗੂਪ ਬਹੁਤ ਚੰਗਾ ਵਾ ਤੇ ਮੁੱਠੀ ਦੀ ਚਵਾਲ ਆ ਥਾਣੇ
ਆ ਗਾੜੀ ਤੋਂ ਵਿਖਾ ਦਿਓ। ਉਹ ਵੀਰ ਕਈ ਸਾਰੇ ਕਹਿ ਦਿੰਦੇ ਵੀ ਵੀਡੀਓ ਪਾ ਦਿਓ ਸਾਨੂੰ ਫੋਨ ਤੇ, ਏਦਾਂ ਤਸੱਲੀ
ਆਹ
ਚੋਣ ਚਾਣ ਬੜੀ ਪੋਲੀ ਆ ਗਿੱਲ ਸਾਹਿਬ।
ਕਰਕੇ ਵੇਖ ਲਿਆ ਕਰਨ ਵੀਰ ਭਰਾ।
ਬਾਕੀ ਮੁੱਲ ਆਪਾਂ ਇਹਨਾਂ ਦਾ ਜਾਇਜ਼ ਹੀ ਕਰਨਾ ਵਾ।
ਬਾਕੀ ਆਹ ਵੇਖੋ। ਹਾਂਜੀ, ਕਿੰਨਾ ਕਰਨਾ ਜੀ?
ਮੁੱਲ ਕਰਾਉਣ ਨੂੰ ਭਾਵੇਂ 25 ਕਰਾ ਲਓ, 30 ਕਰਾ ਲਓ,
ਟੁੱਟਦੀਆਂ ਵਾਲੇ ਭਾ
ਹਾਂਜੀ।
ਇਹ ਲੈਣ ਦੇਣ ਵਾਲੀ ਗੱਲ ਬਾਈ ਆ, 1,22,000 ਦੀ ਵੀਰ ਜੀ ਝੋਟੀ ਦੇ ਦਾਂਗੇ, ਤੇ ਉਹਦੇ ਚੋਂ ਛੋਟ ਅਮਨ ਕੋ ਕਰਾ ਲਓ।
ਹਾਂਜੀ।
2000 ਰੁਪਈਆ ਕਰ ਦਾਂਗੇ ਛੋਟੇ, 1.20 ਦੀ ਝੋਟੀ ਦਵਾਂਗੇ ਵੀਰ ਜੀ। ਇੱਧਰ ਵਿਖਾਓ,
1 ਲੱਖ।
ਇੱਕ ਵੀਹ ਦੀ ਕੋਈ ਦਿੰਦਾ ਨਹੀਂ ਆ।
1,20,000 ਦੀ ਦਿੰਦਾ ਨਹੀਂ ਝੋਟੀ ਦੇ ਦਾਂਗੇ 1,20,000 ਦੀ।
ਥੋੜਾ ਜਿਹਾ ਹੋਰ ਕਰ ਦਿਓ ਛੋਟ।
500 ਰੁਪਈਆ ਹੋਰ ਛੋਟ ਕਰ ਦਾਂਗੇ।
1000 ਜਾਣ
ਚਲੋ ਯਾਰ, 1.19 ਦੀ ਦੇ ਦਾਂਗੇ ਵੀਰ।
1.19 ਦੀ ਦੇ ਦਾਂਗੇ, ਪਰ ਦਿੰਦਾ ਨਹੀਂ ਕੋਈ।
19 ਦੀ ਬਿਲਕੁਲ, ਬਿਲਕੁਲ।
ਇੱਧਰ ਦੇਖੋ ਭਾਈ।
ਦਿੰਦਾ ਨਹੀਂ ਕੋਈ।
ਚਵਾਈ ਇਹਨੂੰ ਲੱਗੀ ਆ, ਕੋਈ ਭਾਵੇਂ ਛੋਟਾ ਜਿਹਾ ਨਿਆਣਾ ਵੀ ਚੋ ਲੇ, ਰੂੰ ਵਰਗੀ ਚਵਾਈ ਪੋਲੀ ਆ।
ਠੀਕ ਹੈ ਜੀ।
ਹਾਂ, ਇੱਕ ਵਾਰੀ ਕੁਆਲਿਟੀ ਵਿਖਾ ਲਓ ਸਿੰਗਾਂ ਦੀ, ਵੇਖ ਲਓ ਝੋਟੀ ਕਿੱਦਾਂ ਦੀ।
ਪਿੱਠ ਪੁੜੇ ਦੀ ਵਿਖਾਲ
ਤੇ ਦੋ ਦੰਦ ਮੂੰਹ ਤੋਂ ਓਰੀਜਨਲ।
ਦੋ ਦੰਦ, ਠੀਕ ਹੈ ਜੀ।
ਬਿਲਕੁਲ ਜਾਇਜ਼।
ਭਾਵੇਂ ਬੱਚਾ ਲਾ ਕੇ ਵੀ ਵਿਖਾਲ ਦਿਓ ਇਹਨੂੰ ਤੁਸੀਂ, ਅਸੀਂ ਦੂਜੀ ਦੀ ਡਿਟੇਲ ਪੁੱਛ ਲੈਨੇ।
ਕੋਈ ਨਹੀਂ, ਧਾਰਾਂ ਭਾਜੀ ਮਰਾ ਦਾਂਗੇ।
ਹਾਂਜੀ, ਹਾਂਜੀ।
ਆ ਵੀ ਦੋ ਦੰਦ ਝੋਟੀ।
ਦੋ ਦੰਦ।
ਗਾੜੀ ਵੀ ਵੇਖੋ ਝੋਟੀ।
ਆਹ ਵੇਖੋ, ਥਣਾਂ ਦੀ ਕੁਆਲਿਟੀ ਵੇਖ ਸਕਦੇ ਜੇ।
ਦੋ ਦੰਦ ਝੋਟੀ ਆ।
ਬਹੁਤ ਸੋਹਣਾ ਅਡਰ ਆ ਕੱਟ ਵਾਲਾ।
ਇੱਕੋ ਵੀ 10 ਕਿਲੋ ਦੁੱਧ ਆ ਝੋਟੀ ਕੋਲ।
10 ਕਿਲੋ।
10 ਕਿਲੋ ਦੁੱਧ ਆ।
ਠੀਕ ਹੈ ਜੀ।
ਹਾਂਜੀ।
ਇਹ ਵੀ ਦੋ ਦੰਦ?
ਇਹ ਵੀ ਦੋ ਦੰਦ ਵੀ ਜੀ।
ਇੱਕ ਹਫ਼ਤੇ ਦੀ ਸੂਈ ਵੀਰ ਜੀ।
ਇੱਕ ਹਫ਼ਤੇ ਦੀ ਸੂਈ ਆ ਜੀ।
ਆਹ ਬੱਚਾ ਜੀ ਮਗਰ।
ਹਾਂਜੀ।
ਠੀਕ ਹੈ ਜੀ। ਖੋਲ ਕੇ।
ਚਵਾਈ ਚੁਵਾਈ ਐ ਰੂੰ ਵਰਗੀ ਪੋਲੀ ਹੋਊਗੀ। ਵੇਖ ਲਓ ਵੀ ਜਾਇਜ਼ ਮੁੱਲ ਆ ਅੱਜ।
ਹਾਂਜੀ, ਹਾਂਜੀ, ਹਾਂਜੀ।
ਜਿਹਦਾ ਵੀਰ ਭਰਾ ਵੱਡੀਆਂ ਝੋਟੀਆਂ ਤੇ ਮੁੱਲ ਜਾਇਜ਼।
ਅੱਜ ਮੁੱਲ
ਆਹ ਵੇਖੋ।
ਛੋਟੇ ਛੋਟੇ ਮੁੱਲ ਕਰਨੇ ਗਿੱਲ ਸਾਹਿਬ ਅੱਜ।
ਮੈਂ ਤਾਂ ਧਾਰਾਂ ਦਾ ਕਹਿਣ ਡਿਆ ਵੀ ਕਿਸੇ ਵੇਲੇ ਕਿਸੇ ਵੀਰ ਨੇ ਆਨਲਾਈਨ ਵੀ ਮੰਗਾਉਣੀ ਹੁੰਦੀ ਆ।
ਮੈਂ ਨਾ ਕੋਈ ਵੀਰ ਆਨਲਾਈਨ ਭਾਵੇਂ ਘਰ ਤੱਕ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਹਾਂ, ਆਪ ਛੱਡ ਕੇ ਆਵਾਂਗੇ ਵੀਰ ਜੀ। ਵੇਖੋ, ਨਗੀਨੇ ਪੀਸ ਆ। ਬੱਚਿਆਂ ਕਰਕੇ ਕਾਹਲੀਆਂ ਪੈ ਜਾਂਦੀਆਂ ਥੋੜੀਆਂ।
ਹਾਂਜੀ, ਹਾਂਜੀ।
ਮੁੱਲ ਗਿੱਲ ਸਾਹਿਬ ਇਹਦਾ ਵੀ ਛੋਟਾ ਜਿਹਾ ਹੀ ਆਪਾਂ ਕਰਨਾ ਵਾ।
ਹਾਂਜੀ।
ਮੁੱਲ ਕਰਦੇ ਆ ਉਹਦਾ, ਇਹਦਾ ਆਪਾਂ 1.20।
ਹਾਂਜੀ।
ਹਾਂ ਨਾ 1.18 ਦੀ ਦੇ ਦਈਏ।
ਕਰ ਦੋ ਮਾਣ ਤਾਣ ਜੇ ਹੋ ਸਕਦਾ ਤੇ।
16 ਦੀ ਦੇ ਦਾਂਗੇ ਵੀਰ ਜੀ।
1.16 ਦੀ?
1.16 ਦੀ ਝੋਟੀ ਦਵਾਂਗੇ ਵੀਰ ਜੀ।
ਹਾਂ ਨਾ ਜੀ, 1.16 ਦੀ ਦੇ ਦਾਂਗੇ।
1.16 ਦੀ ਝੋਟੀ।
1.15 ਦੀ ਜਾਣ ਦੋ।
ਹਾਂਜੀ।
1.15 ਦੀ।
ਉਹ ਦੇ ਦਾਂਗੇ ਵੀਰ ਜੀ, ਜਦੋਂ ਕਹਿ ਤਾ ਨਾ
1.15 ਦੀ।
1.15 ਦੀ ਦੇ ਦਾਂਗੇ ਗਿੱਲ।
ਪਰ ਜੇ ਕੋਈ ਵੀਰ ਕਸਾਈ ਨਾ ਕਰੇ, 1.15 ਦੀ ਝੋਟੀ ਦੇਣੀ ਜੀ।
ਇਹ ਹਾਂ ਨਾ ਵਾਲੀ ਗੱਲ ਆ।
ਜਿਹੜੇ ਮੁੱਲ ਵੀ
ਮੁੜ ਕੇ ਛੂਟ ਛਾਟ ਕੁਝ ਨਹੀਂ ਜੋ ਨਹੀਂ, ਬਿਲਕੁਲ ਹਾਂ ਨਾ 1.15 ਦੀ।
ਠੀਕ ਹੈ ਜੀ।
ਹਾਂ, ਜਾਇਜ਼ ਹੀ ਬਾਕੀ ਮੁੱਲ ਕੀਤਾ ਇਹਦਾ।
ਹਾਂਜੀ। ਤੇ ਅੱਗੇ ਆ ਗਈ ਤੀਜੇ ਨੰਬਰ ਤੇ।
ਤੀਜੇ ਨੰਬਰ ਤੇ ਆ ਗਈ, ਇਹ ਵੀ ਚਾਰ ਦੰਦ
ਵੱਡੀ ਝੋਟੀ ਆ ਜੀ।
ਚਾਰ ਦੰਦ ਆ, ਪਿੱਠ ਪੁੜੇ ਦੀ ਵਿਖਾਲ ਦੋ, ਬਹੁਤ ਜ਼ਿਆਦਾ ਚੰਗੀ ਹੈ।
ਆਹ ਵੇਖੋ ਪਿੱਠ ਪੁੜੇ ਦੀ।
ਬਾਕੀ ਕੋਈ ਗੱਲ ਨਹੀਂ, ਗਿੱਲ ਸਾਹਿਬ ਖੋਲ ਕੇ ਵਿਖਾਲ ਦਿੰਦੇ, ਥਣ ਥੁਣ ਦੀ ਕੁਆਲਿਟੀ ਵਿਖਾਲ ਦੋ।
ਆਹ ਵੇਖੋ।
ਤੇ ਉਹ ਪਸ਼ਮ ਵੀ ਉਹ ਮੈਂ ਧਾਰਾਂ ਮਰਵਾ ਦਿੰਦਾ ਵੀਰ, ਤੇ ਉਹ ਵਿਖਾਲ ਦੋ ਵੀਰਾਂ ਨੂੰ।
ਇਹਦੇ ਕੋਲ ਇਸ ਟਾਈਮ ਤੇ ਦੁੱਧ ਕਿੰਨਾ ਜੀ?
ਇਹਦੇ ਕੋਲ ਵੀਰ ਜੀ 12 ਕਿਲੋ।
12 ਕਿਲੋ।
ਵੱਡੀ ਝੋਟੀ ਆ।
ਠੀਕ ਹੈ ਜੀ।
ਸਿੰਗ ਸ਼ੰਗ ਦੀ ਕੁਆਲਿਟੀ ਵਿਖਾਲ ਦੋ, ਬਹੁਤ ਜ਼ਿਆਦਾ।
ਖੋਲ ਕੇ ਤੋਰ ਦੋ ਮਾਰ ਨੂੰ ਮਾੜੀ ਜਿਹੀ, ਤੋਰ ਦੋ।
ਵੇਖੋ ਪਹਿਲਾਂ ਵੀਰ ਜੀ, ਇੱਧਰ ਆਇਓ ਮਾੜਾ ਜਿਹਾ।
ਆ ਗਏ ਜੀ, ਆ ਗਏ, ਇੱਕ ਮਿੰਟ ਵਿਖਾ ਜੀ। ਆਹ ਵੇਖੋ, ਵੱਡੀ ਆ ਝੋਟੀ, ਕੱਦ ਵੇਖੋ ਕਿੱਡਾ ਝੋਟੀ ਦਾ। ਬਾਕੀ ਇੱਥੇ ਆ ਕੇ ਪਤਾ ਲੱਗਣਾ ਵਾ, ਅਜੇ ਤੇ ਫੋਨ ਤੇ ਤੇ ਅੰਦਾਜ਼ਾ ਹੀ ਲੱਗਦਾ ਵੀਡੀਓ ਤੇ।
ਫੁੱਲ ਵੱਡੀ ਹੈ, 6 ਫੁੱਟ ਕੱਦ ਆ।
ਜ਼ਿਆਦਾ ਵੱਡੀ ਆ ਗਿੱਲ ਸਾਹਿਬ।
ਹਾਂਜੀ, ਹਾਂਜੀ।
ਮੁੱਲ ਆਪਾਂ ਇਹਦਾ ਵੀ ਜਾਇਜ਼ ਹੀ ਪਾਉਣਾ ਵਾ।
ਹਾਂਜੀ।
ਹਾਂਜੀ।
ਆਹ ਵੇਖੋ।
ਇੱਧਰ ਵੇਖੋ ਭਾਜੀ, ਇੱਧਰ ਵੇਖੋ ਝੋਟੀ, ਮੈਂ ਥਣ ਕੱਢਿਆ ਤੇ ਚੋਣ ਪਸਮਾ ਵੇਖਿਓ ਵੀ ਝੋਟੀ ਦਾ ਕਿਦਾਂ ਦਾ।
ਚਲੋ ਬਸ ਬਸ।
ਫਰਸ਼ ਪਾੜਨ ਵਾਲੀ ਆ ਤੇ ਇੱਧਰ ਗਾੜ ਲਿਆ ਦਾ ਵੇਖਿਓ ਵੀਰ, ਕੋਈ ਭਾਵੇਂ ਤਸੱਲੀ ਭਾਵੇਂ ਹੱਥ ਨਾ ਲਾਵੇ, ਇੰਨੀ ਗਾਰੰਟੀ ਆਪਣੀ ਝੋਟੀ ਦੀ।
ਅੱਗੇ ਮਾਰ। ਹਾਂਜੀ ਹਾਂਜੀ,
ਵੇਖੋ।
ਠੀਕ ਹੈ ਜੀ।
ਹਾਂਜੀ, ਜਾਇਜ਼ ਮੁੱਲ ਪਾਇਆ ਤੇ ਛੋਟਾ ਜਿਹਾ ਭਾਅ ਪਾਇਆ ਵਾ।
ਤੋਰ ਦੇ ਇੱਕ ਤੋਰ ਕੇ ਵਿਖਾ।
ਹਾਂਜੀ ਹਾਂਜੀ,
ਇਹ ਪਹਿਲੇ ਨੰਬਰ ਤੇ ਗਿੱਲ ਸਾਹਿਬ ਝੋਟੀ ਜਾਊਗੀ।
ਬਿਲਕੁਲ ਜੀ। ਧਾਰਾਂ ਮਾਰ ਕੇ ਤਾਂ ਕਿ ਕਿਸੇ ਵੇਲੇ ਕਿਸੇ ਵੀਰ ਨੇ ਆਨਲਾਈਨ ਵੀ ਮੰਗਾਉਣੀ ਹੁੰਦੀ।
ਵੇਖੋ ਝੋਟੀ,
ਬਾਕੀ ਵੀਰ ਨੇ ਕਹਿਤਾ ਵੀ ਘਰ ਤੱਕ ਛੱਡ ਕੇ ਆਉਣ ਦੀ ਵੀ ਗਾਰੰਟੀ ਆ, ਵੀ ਘਰੇ ਵੀ ਤਸੱਲੀ ਕਰਾ ਕੇ ਆਵਾਂਗੇ।
ਮੈਂ ਨਾ ਵੀਰ ਹੱਥ ਵੀ ਨਾ ਕੋਈ ਲਾਵੇ, ਦੁੱਧ ਵਾਲੀ ਝੋਟੀ ਆ।
ਹਾਂਜੀ ਹਾਂਜੀ,
ਵੇਖੋ ਵੀਰ ਜੀ,
ਆਹ ਵੇਖੋ ਥਣ ਵੇਖੋ ਕੱਢਿਆ ਹੁਣ ਝੋਟੀ ਨੇ। ਲੈ ਆਓ ਵਾਪਸ ਲੈ ਆਓ। ਦੋ ਦੰਦ ਪਿਓਰ।
ਦੋ ਦੰਦ ਪੁੱਟ ਕੇ ਵਿਖਾਈ।
ਹਾਂਜੀ ਹਾਂਜੀ। ਤੇ ਇਹਦਾ ਦੁੱਧ ਕਿੰਨਾ ਜੇ ਇਸ ਟਾਈਮ ਤੇ ਝੋਟੀ ਦਾ ਵੱਡੀ ਦਾ?
12 ਕਿਲੋ ਗਿੱਲ ਸਾਹਿਬ, 12 ਕਿਲੋ।
12 ਕਿਲੋ ਦੁੱਧ।
ਹਾਂਜੀ ਹਾਂਜੀ,
ਠੀਕ ਹੈ ਜੀ।
ਗਾੜੀ ਗੁੜੀ ਵਿਖਾ ਲਓ ਝੋਟੀ ਦੀ ਬਹੁਤ ਜ਼ਿਆਦੀ ਆ।
ਵੱਡੀ ਝੋਟੀ ਆ, ਪਿੱਠ ਪੁੜਾ ਬੜਾ ਚੰਗਾ,
ਮੇਰਾ ਵੇਲੋ ਕੱਦ 6 ਫੁੱਟ ਆ।
ਆਹ ਵੇਖੋ।
ਸਿੰਗ ਸ਼ੰਗ ਵਿਖਾਲ ਦੋ, ਕੋਕੇ ਲੱਗੇ ਆ।
ਹਾਂਜੀ, ਆਹ ਵੇਖੋ। ਤੇ ਇਹ ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ ਵੀਰ ਜੀ ਇਸ ਟਾਈਮ 12 ਕਿਲੋ ਵੱਧ ਸਕਦਾ ਵਾ, ਹਾਲੇ ਥੋੜਾ ਹਰਿਆ ਹੁਰਿਆ ਘੱਟ ਆ।
ਹਾਂਜੀ ਹਾਂਜੀ ਹਾਂਜੀ।
ਤੇ
ਦੁੱਧ 13 ਤੋਂ 14 ਕਿਲੋ ਝੋਟੀ ਦੇ ਚਵਾ ਦੂਗੀ।
ਤੇ ਇਹਦਾ ਕੀ ਮੁੱਲ ਕਰਨਾ ਜੀ?
ਇਹਦਾ ਮੁੱਲ ਵੀ ਜਾਇਜ਼ ਹੀ ਗਿੱਲ ਸਾਹਿਬ, ਝੋਟੀ ਵੇਲੋ ਵੱਡੀ ਕਿੱਡੀ ਆ।
ਆਹ ਵੇਖ ਲਓ। ਹਾਂਜੀ ਹਾਂਜੀ, ਆਹ ਵੇਖ ਲਓ, ਤੁਸੀਂ ਅੰਦਾਜ਼ਾ ਲਾ ਸਕਦੇ ਆ ਝੋਟੀਆਂ ਲਾਗੇ। ਤੇ ਕਿੰਨਾ ਮੁੱਲ ਕਰਨਾ ਇਹਦਾ?
ਮੁੱਲ ਵੀ ਜੀ ਇਹੋ ਜਿਹੀਆਂ ਤੁਹਾਨੂੰ ਪਤਾ ਇੱਕ ਇੱਕ 40 ਦੀਆਂ ਵੀ ਝੋਟੀਆਂ ਵੇਚੀਆਂ, ਪਰ ਜਾਇਜ਼ ਮੁੱਲ ਨਾ ਇੱਕ 35 ਦੀ ਦੇ ਦਈਏ।
ਹਾਂ, ਜਾਇਜ਼ ਜਾਇਜ਼ ਬਿਲਕੁਲ। ਕਰ ਦਿਓ ਥੋੜਾ ਜਿਹਾ ਮਾਣ ਤਾਨ ਜੇ ਹੋ ਸਕਦਾ ਤੇ।
ਮਾਨ ਤਾਨ ਨਹੀਂ ਕਰਨਾ, ਹਾਂ ਨਾ ਹੀ ਝੋਟੀ 1,30,000 ਦੀ ਝੋਟੀ ਦੇਣੀ ਆ।
ਇੱਕ ਤੀਹ ਦੀ।
ਇੱਕ 30 ਚੋਂ ਬਸ 100-200 ਰੁਪਿਆ ਛੋਟ ਹੀ ਕਰਨੀ ਆ। ਵੇਖ ਲਓ ਕਿੱਡੀ ਝੋਟੀ ਆ, ਇੱਕ 30 ਦੀ ਝੋਟੀ ਦਵਾਂਗੇ ਗਿੱਲ ਸਾਹਿਬ, ਤੇ ਦੁੱਧ 12 ਕਿਲੋ ਝੋਟੀ ਨੂੰ ਆ, ਤੇ ਵੱਡੀ ਝੋਟੀ ਆ ਫੁੱਲ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਬਾਕੀ ਆਓ ਦੋ ਟਾਈਮ ਚਵਾਈ ਕਰੋ।
ਤਸੱਲੀ ਕਰਕੇ ਨਿਰਖ ਪਰਖ ਕਰਕੇ ਵੀਰ ਜੀ ਖੜੋ।
ਹਾਂਜੀ ਹਾਂਜੀ।
ਤੇ
ਹਾਂਜੀ, ਬਾਕੀ ਆਪਣੇ ਕੋਲ ਮਾਲ ਤੁਹਾਨੂੰ ਪਤਾ ਸੂਇਆ ਸਵਾਇਆ।